ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਆਪਾਂ ਬਾਈ ਗੁਰਦੀਪ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ। ਗੁਰਦੀਪ ਸਿੰਘ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਵੀਰੇ, ਚੜ੍ਹਦੀ ਕਲਾ।
ਗੁਰਦੀਪ ਸਿੰਘ ਜੀ, ਨੌਕਰੀ ਸਮੇਂ ਦਾ ਕੋਈ ਕੌੜਾ ਮਿੱਠਾ ਤਜਰਬਾ ਹੀ ਸਾਂਝਾ ਕਰ ਦਿਓ ਦਰਸ਼ਕਾਂ ਨਾਲ।
ਕੌੜਾ ਮਿੱਠਾ ਤਜਰਬੇ ਤਾਂ ਵੀ ਬਹੁਤ ਨੇ।
ਹੂੰ।
ਹੁਣ ਮੈਂ ਤੈਨੂੰ ਮੈਂ ਤੈਨੂੰ ਇੱਕ ਕੌੜਾ ਤਜਰਬਾ ਸਾਂਝਾ ਕਰਦਾ।
ਅੱਬੇ ਨਾਲ ਬੀਤਿਆ ਹੋਇਆ।
ਮੇਰੇ ਨਾਲ ਬੀਤਿਆ ਬਹੁਤ, ਜਾਣੀ ਤੈਨੂੰ ਕਦੇ ਸੁਣਾਇਆ ਨਹੀਂ।
ਹੂੰ।
ਮੈਂ ਨਾ ਜਗਰਾਵਾਂ ਨੌਕਰੀ ਕਰਦਾ ਹੁੰਦਾ ਸੀ।
ਹੂੰ।
ਕਲੈਰੀਕਲ ਜੌਬ ਸੀ ਮੇਰੀ ਸ਼ੁਰੂ ਤੋਂ ਹੀ।
ਹੂੰ।
ਤੇ ਮੈਂ ਅਸੀਂ ਉੱਥੇ ਜੀਟੀ ਰੋਡ ਤੇ ਅੱਗੇ ਵਰਕਸ਼ਾਪ ਉਹਦੇ ਪਿੱਛੇ ਪੰਜ ਕਮਰੇ ਸੀ।
ਕਿਹੜੇ ਸਾਲ ਦੀ ਗੱਲ ਹੈ ਜੀ?
ਇਕਾਨਵੇਂ ਦੀ।
ਇਕਾਨਵੇਂ, ਠੀਕ ਹੈ।
ਉੱਥੇ ਦੋ ਦੋ ਬੰਦੇ ਰਹਿੰਦੇ ਸੀ ਅਲੱਗ-ਅਲੱਗ, ਸਾਰੇ ਦੋ ਦੋ। ਮੇਰਾ ਵੀ ਇੱਕ ਮਿੱਤਰ ਮੇਰੇ ਨਾਲ ਰਹਿੰਦਾ ਸੀ।
ਹੂੰ।
ਜਦ ਮਿਸਤਰੀ ਦਾ ਵਰਕਸ਼ਾਪ ਬੰਦ ਕਰ ਜਦੋਂ ਦਿਨ ਜਲਦੀ ਬੰਦ ਰਹੇ ਸਾਰਾ ਕੁਛ।
ਹਾਂ, ਇਕਾਨਵੇਂ ਦੇ ਵਿੱਚ ਪੂਰਾ ਭਖਿਆ ਹੋਇਆ ਕੰਮ।
ਪੂਰਾ ਛਿਆਸੀ ਸਤਾਸੀ ਤੋਂ ਲੈ ਕੇ ਤੇ ਲਾ- ਅਸੀਂ ਲਾਪਰਵਾਹੀ ਤੇ ਬਦੋਕੜੀ ਨਵੀਂ ਉਮਰ ਅਸੀਂ।
ਹੂੰ।
ਉਹ ਮੇਰਾ ਜਿਹੜਾ ਮਿੱਤਰ ਸੀ ਮੇਰੇ ਨਾਲ ਰਹਿੰਦਾ ਹੁੰਦਾ, ਉਹਦੀ ਹੁੰਦੀ ਟਰਾਂਸਫਾਰਮਰ ਰਿਪੇਅਰ ਵਰਕਸ਼ਾਪ ਸੈੱਟ ਹੁੰਦੇ, ਫਿਲਟਰੇਸ਼ਨ ਸੈੱਟ, ਪੁਰਾਣੇ ਟਰਾਂਸਫਾਰਮਰ ਤੇਲ ਸਾਫ਼ ਕਰਦੇ, ਬਸ ਇੰਨੀ ਕੀ ਸੀ।
ਹੂੰ।
ਉਹ ਰਾਤ ਨੂੰ ਹੁੰਦਾ, ਮੈਂ ਦਿਨੇ, ਮੇਰੀ ਤਾਂ ਦਿਨੇ ਡਿਊਟੀ ਹੁੰਦੀ, ਉਹਦੀ ਹਫ਼ਤੇ ਹਫ਼ਤੇ ਬਾਅਦ ਬਦਲਦੀ ਰਹਿੰਦੀ ਸੀ।
ਹੂੰ।
ਇੱਕ ਦਿਨ ਮੈਂ ਛੇਤੀ ਉਹ ਚਲਾ ਗਿਆ ਮੇਰੀ ਡਿਊਟੀ ਤੇ, ਰੁਮਾਲ ਦਾ ਰੋਟੀ ਰੋਟੀ ਸ਼ਾਮ ਵਾਲੀ ਮੈਂ ਬਣਾਉਣੀ ਸੀ, ਸਾਡਾ ਪਿਆਰ ਸੀ ਬਹੁਤ। ਇੱਕ ਦਿਨ ਨਾ ਹੋਇਆ ਕਿ ਉਹ ਆਇਆ ਨਾ, ਮੈਂ ਰੋਟੀ ਬਣਾ ਕੇ ਮੈਂ ਦਸ ਵੀਹ ਮਿੰਟ ਵੇਟ ਕੀਤੀ। ਤਕਰੀਬਨ ਉੱਥੋਂ ਦਸ ਕੁ ਮਿੰਟ ਦਾ ਰਸਤਾ ਸੀ, ਜੀਟੀ ਰੋਡ ਤੇ ਅਸੀਂ ਰਹਿੰਦੇ ਸੀ।
ਹੂੰ।
ਜੀਟੀ ਰੋਡ ਤੇ ਉਹ ਬਿਜਲੀ ਬੋਰਡ ਦੇ ਦਫ਼ਤਰ ਨੇ ਦੋ ਜਗਰਾਵਾਂ ਮੋਗੇ ਵਾਲੀ ਸਾਈਡ।
ਹੂੰ।
ਚਲ ਮੈਂ ਸੋਚਿਆ ਵੀ ਇਹਨੂੰ ਬੁਲਾਈ ਲਿਆਉਣਾ।
ਹੂੰ।
ਮੈਂ ਚਲਾ ਗਿਆ, ਮੇਰੇ ਚਾਦਰਾ ਜਿਹਾ ਪਾਇਆ ਹੋਇਆ ਤੇ ਪੱਗ ਮੇਰੀ ਲਾਈ ਸੀ ਪਹਿਲਾਂ, ਇਹਨੇ ਦਿਨੇ ਪੱਗ ਬੰਨੀ ਸੀ, ਉਹ ਮੈਂ ਪੱਗ ਹੀ ਧਰ ਲਈ।
ਹੂੰ।
ਲੰਬਾ ਕਮੀਜ਼ ਜਿਹੜਾ ਪਜਾਮੇ ਕਮੀਜ਼ਾਂ ਦੀ ਆਪਾਂ ਨੂੰ ਆਦਤ ਆ ਬੰਨਣ ਆਇਆ। ਮੈਂ ਚੱਲ ਗਿਆ ਉੱਥੇ ਵਰਕਸ਼ਾਪ 'ਚ।
ਹੂੰ।
ਮੈਂ ਕਿਹਾ ਆਇਆ ਚੱਲੀਏ ਵੀ ਰੋਟੀ ਖਾ ਕੇ ਮੁੜੇ।
ਹੂੰ।
ਉਹ ਆਪਣੇ ਸੀਨੀਅਰ ਨੂੰ ਕਹਿੰਦਾ ਵੀ ਠੀਕ ਆ, ਉਹ ਕਹਿੰਦਾ ਕੋਈ ਗੱਲ ਨਹੀਂ ਵੀ ਖਾਇਓ।
ਹੂੰ।
ਅਸੀਂ ਤੁਰੇ ਆਉਂਦੇ ਆ, ਅਸੀਂ ਤਾਂ ਇਹ ਗੱਲ ਸੋਚੀ ਨਾ, ਉਹਦੇ ਦੋ ਦਿਨਾਂ ਪੰਜਾਬ ਦਾ ਬੰਦ ਦਾ ਸੱਦਾ ਸੀ।
ਅੱਛਾ, ਪੰਜਾਬ ਬੰਦ ਦਾ ਸੱਦਾ।
ਪੂਰਾ।
ਚਿੜੀ ਨਹੀਂ ਫੜਕਦੀ।
ਜਿਹੜੀ ਨਾ ਜੀ, ਤਾਂ ਅਸੀਂ ਸਾਢੇ ਨੌ ਵਜੇ ਸੜਕ ਤੇ ਤੁਰੇ ਆਈਏ, ਦੋਨੇ ਗੱਲਾਂ ਮਾਰਦੇ।
ਹੂੰ।
ਲਾਲ ਪੈਲਸ ਹੈ ਜਗਰਾਉਂ ਜੀ ਤੇ ਰੋਡ ਤੇ, ਉਹਨਾਂ ਸਾਲਾਂ ਵਿੱਚ ਹੀ ਬਣਿਆ ਸੀ।
ਹੂੰ।
ਉਹਦੇ ਕੋਲ ਅਸੀਂ ਤੁਰੇ ਨਾ, ਉਹਦੇ ਕੋਲ ਆ ਕੇ ਦਰਖਤਾਂ ਦੀ ਛਾਂ 'ਚ ਟਰੱਕ ਰੁਕਿਆ, ਕੋਈ ਵਹੀਕਲ ਰੁਕਿਆ, ਬੰਦ ਹੋ ਗਿਆ।
ਹੂੰ।
ਫਟਾਫਟ ਉਹਦੇ ਛਾਲਾਂ ਮਾਰੀਆਂ, ਸਾਨੂੰ ਕਹਿੰਦੇ ਹੱਥ ਉੱਪਰ, ਹੱਥ ਉੱਪਰ। ਅਸੀਂ ਤਾਂ ਘਬਰਾ ਗਏ ਵੀ ਆਹ ਕੀ ਹੋ ਗਿਆ।
ਅੱਛਾ।
ਅਸੀਂ ਭਾਈ ਹੱਥ ਤਾਂ ਚੱਕ ਲਏ ਤੇ ਉਹ ਸਾਨੂੰ ਕਹਿੰਦੇ ਵੀ ਟਰੱਕ ਚਲੋ, ਟਰੱਕ ਮੇ ਬੈਠੋ, ਟਰੱਕ ਮੇ ਬੈਠੋ, ਹਾਥ ਨੀਚੇ ਮਤ ਕਰਨਾ।
ਅੱਛਾ, ਸੀਆਰਪੀ ਵਾਲੇ ਉਹ?
ਬੀਐਸਐਫ ਸੀ, ਬਾਅਦ ਚ ਪਤਾ ਲੱਗਿਆ।
ਹੂੰ।
ਹੱਥ ਨੀਚੇ ਮਤ ਕਰਨਾ, ਕਿਉਂਕਿ ਆਪਣੇ ਏਰੀਏ ਨਾਲੋਂ ਉੱਥੇ ਜ਼ਿਆਦਾ ਫੌਜੀ ਫੋਰਸਾਂ, ਉਦੋਂ ਬਾਅਦ ਮਾਝੇ ਵੱਲ ਜ਼ਿਆਦਾ ਸੀ, ਖਾਫਾ ਫੌਜ ਸੀ।
ਹਾਂ, ਉਧਰ ਕਲੌਰੀ ਪਿੰਡ, ਹਾਂ।
ਤੇ ਭਰਾਵਾ ਐਂ ਹੱਥ ਖੜੇ ਕਰਕੇ ਤੇ ਇੱਕ ਫੇਰ ਤਾਂ ਰੱਖਿਆ ਜੀ, ਟਰੱਕ 'ਚ ਚੜ ਕੇ ਪਤਾ ਚੜ ਗਏ ਜਾਣੀ ਇੱਕ ਇੱਕ ਤਾਂ ਰੱਖਿਆ।
ਪਤਾ ਨਹੀਂ ਉਹਦੇ ਮਨ 'ਚ ਕੀ, ਟਰੱਕ ਤੁਰਨ ਤੋਂ ਪਹਿਲਾਂ ਹੀ ਉਹ ਬੰਦੇ ਨੇ ਮੈਨੂੰ ਲਾ ਲਿਆ, ਕਹਿੰਦਾ ਨੀਚੇ ਆ।
ਹੂੰ।
ਮੈਂ ਕਹਿੰਦਾ ਉਤਰਿਆ, ਮੇਰਾ ਨਾ ਉਹਨੇ ਇੱਥੋਂ ਐ ਘੁੱਟ ਕੇ ਫੜ ਲਿਆ ਪਾ ਕੇ, ਆਹ ਘੁੱਟ ਕੇ ਮਚੋੜ ਲਿਆ ਮੇਰਾ ਗਲਾ।
ਹੂੰ।
ਉਹਨੇ ਫੌਜੀ ਅਫਸਰ, ਮੈਂ ਘਬਰਾ ਗਿਆ ਜਦੋਂ ਵੀ ਆਹ ਕੀ ਹੋ ਗਿਆ। ਮੇਰਾ ਗੱਲਾਂ ਕਰਦਾ ਕਰਦਾ ਜੀਟੀ ਰੋਡ ਤੋਂ ਮੈਨੂੰ ਇੱਕ ਪਾਸੇ ਲਾ ਲਿਆ, ਲਾਲ ਪੈਲਸ ਦੇ ਸਾਹਮਣੇ ਵਾਲੇ ਪਾਸੇ।
ਹੂੰ।
ਮੈਨੂੰ ਥੋੜਾ ਇਹ ਜਿਹਾ ਲੱਗਿਆ ਵੀ ਇਸ ਤਾਂ ਯਾਰ ਉਹ ਟਰੱਕ 'ਚ ਹੀ ਰੱਖ ਦੇਣਾ।
ਤੇਰੇ ਨਾਲ ਦਾ ਸਾਥੀ ਟਰੱਕ 'ਚ।
ਮੈਨੂੰ ਉਹ ਮੈਨੂੰ ਤਾਂ ਇਹ ਹੋ ਗਿਆ ਵੀ ਜਿਵੇਂ ਯਾਰ ਆਹ ਮੁਕਾਬਲੇ ਹੋ ਰਹੇ ਤੇ ਉਹਨਾਂ ਦੇ ਨਾਲ ਝੂਠੇ ਨੌਜਵਾਨ ਨੂੰ ਬਹੁਤ ਮਾਰਿਆ ਯਾਰ। ਅਸੀਂ ਮੈਂ ਗੁਰਦੀਪ ਸਿੰਘ ਗਿਆ ਤੂੰ ਤਾਂ ਅਹੀਂ ਹੁੰਦਾ ਖਤਰਨਾਕ ਦੁਨੀਆ ਚ ਨਹਿਰਾਂ ਕਿਨਾਰੇ ਹੁੰਦੇ ਹੁੰਦੇ ਇਹੋ ਜਿਹੇ ਮੁਕਾਬਲੇ।
ਹੂੰ। ਹੂੰ।
ਐ ਜਾਂਦੇ ਜਾਂਦੇ ਨਾ ਮੇਰਾ ਉਹ ਐ ਐ ਹੱਥ ਲਾ ਕੇ ਦੇਖ, ਕਹਿੰਦਾ ਤੂੰ ਅੰਮ੍ਰਿਤ ਖਾਇਆ ਹੈ? ਮੈਂ ਕਿਹਾ ਜੀ ਕੀ?
ਅੱਛਾ।
ਕਹਿੰਦਾ ਅੰਮ੍ਰਿਤ ਖਾਇਆ? ਮੈਂ ਕਿਹਾ ਨਹੀਂ ਸਰ, ਮੇਰੇ ਤਾਂ ਵਾਲ ਕੱਟੇ ਨੇ। ਮੈਂ ਥੋੜਾ ਜਿਹਾ ਮੈਂ ਕਿਹਾ ਨਹੀਂ ਸਰ, ਮੇਰੇ ਤਾਂ ਵਾਲ ਕੱਟੇ। ਕਹਿੰਦਾ ਧੀਰੇ ਬੋਲ, ਧੀਰੇ ਬੋਲ।
ਹੂੰ।
ਮੈਨੂੰ ਜਾਣੀ ਕਾਫੀ ਉਹ ਬੋਲਿਆ ਤੇ ਇਹ ਗੱਲ ਕਰਦੇ ਕਰਦੇ ਮੈਨੂੰ ਕਹਿੰਦਾ ਤੇਰੀ ਅਲ ਕਿਆ ਹੈ? ਮੈਂ ਕਿਹਾ ਜੀ ਅਲ ਕਿਆ? ਕਹਿੰਦਾ ਅਲ ਮੈਂ ਸਮ- ਸਮਝਣਾ ਦੇ ਅਲ।
ਹੂੰ।
ਕਹਿੰਦਾ ਜੈਸੇ ਸਿੱਧੂ ਸੰਧੂ ਹੋਤੇ ਹੈ।
ਹੂੰ।
ਮੈਂ ਕਿਹਾ ਜੀ ਮਾਨ।
ਹੂੰ।
ਕਹਿੰਦਾ ਫਿਰ ਤਾਂ ਤੂੰ ਆਤੰਕਵਾਦੀ ਹੈ, ਸਿਮਰਨਜੀਤ ਮਾਨ ਵਾਲਾ।
ਹੂੰ।
ਉਹਨੇ ਸਾਲੇ ਨੇ ਹੋਰ ਕੱਸ ਲਿਆ ਮੇਰਾ।
ਅੱਛਾ।
ਮੈਂ ਕਿਹਾ ਕੀ ਪੰਗਾ ਹੋ ਗਿਆ ਵੀ ਐ कहाँ घूम रहे हो उधर ऐसे आप, अभी कभी पंजाब बंद बुलाते हो, कभी आप घूम रहे हो, रात को कोई वारदात करोगे।
ਹੂੰ।
ਪਰ अब ਐ ਮਾਹੌਲ ਪੂਰਾ ਹੋ ਗਿਆ, ਮੈਨੂੰ ਨਾ ਬੋਲਣਾ ਦੇ ਉਸ ਤੋਂ ਬਾਅਦ।
ਹੂੰ।
ਮੇਰੇ ਨਾਲ ਉਹਦੇ ਉਹ ਮੇਜਰ ਸੀ ਸ਼- ਸ਼ਰਮਾ ਸੀ, ਉਹਦੇ ਉੱਤੇ ਜਿਹੜੀ ਪਲੇਟ ਲੱਗੀ ਸੀ ਲਾਈਟ ਚ ਜਦੋਂ ਮੇਰੇ ਪਿਆ ਉਹ ਲਾਲ ਪੈਲਸ ਦੀਆਂ ਲਾਈਟਾਂ ਲੱਗੀਆਂ ਦੂਜੇ ਪਾਸੇ ਪਿਆ ਤੇ ਸ਼ਰਮਾ ਪੜਿਆ ਗਿਆ ਮੈਥੋਂ।
ਹੂੰ। ਹੂੰ।
ਤੇ ਮੈਨੂੰ ਜਦੋਂ ਉਹ ਮੈਂ ਆਇਡੈਂਟੀ ਕਾਰਡ ਕੁਦਰਤੀ ਮੈਂ ਜੇਬ 'ਚ ਪਾ ਕੇ ਲੈ ਗਿਆ, ਨਹੀਂ ਕਿਹੜਾ ਚੱਕਦੇ ਉਹਦੇ ਆਇਡੈਂਟੀ ਕਾਰਡ।
ਹੂੰ।
ਉਹਨੇ ਆਇਡੈਂਟੀ ਕਾਰਡ ਦੇਖ ਲਿਆ ਟਾਰਚ ਜਿਹਦੇ ਕੋਲੇ ਮਾਰ ਕੇ।
ਹੂੰ।
ਮੈਨੂੰ ਕਹਿੰਦਾ ਉਹ ਕੌਣ ਹੈ? ਫਿਰ ਮੈਨੂੰ ਜਗ੍ਹਾ ਜਗ੍ਹਾ ਪੁੱਛ ਕੇ ਸਾਰਾ ਮੇਰਾ ਕਹਿੰਦਾ ਉਹ ਕੌਣ ਹੈ?
ਹੂੰ।
ਬਾਬਾ ਮੇਰੇ ਤਾਂ ਔੜ ਗਈ ਮੈਨੂੰ। ਮੈਂ ਕਿਹਾ ਉਹ ਸ਼ਰਮਾ ਹੈ।
ਹੂੰ।
ਕਹਿੰਦਾ ਕਿਆ? ਮੈਂ ਕਿਹਾ ਉਹ ਤਾਂ ਸ਼ਰਮਾ, ਪੱਗ ਉਹ ਵੀ ਬੰਦ ਹੋਣ ਲੱਗਾ ਸੁਣੋ।
ਹੂੰ।
ਆਹ ਨਾ ਲਿਖ ਲਾ ਉਹਦੀ ਆਹ ਜਿਹੜੀ ਪਕੜ ਦੀ ਵੀ ਮੇਰੇ ਯਾਦ ਆ ਹੁਣ ਵੀ ਆਹ ਗੱਲ ਘ- ਘਬਰਾਇਆ ਬਹੁਤ ਮੁੜਕਾ ਹੁਣ ਐ ਇੱਥੋਂ ਢਿੱਲੀ ਹੋ ਗਈ ਪਕੜ।
ਅੱਛਾ।
ਹਾਂ, ਉਹਨੂੰ ਉਹਨੂੰ ਕਹਿੰਦਾ ਵੀ ਪ- ਨੀਚੇ ਦੇ ਕਰੋ।
ਹੂੰ।
ਉਹ ਉਤਾਰ ਲਿਆ ਉਹਨੇ ਮੇਰੇ ਨਾਲ ਦੇ ਨੂੰ।
ਹੂੰ।
ਉਹਨੂੰ ਲੈ ਕੇ ਪਰਾਂ ਚਲਾ ਗਿਆ।
ਹੂੰ।
ਮੈਨੂੰ ਕਹਿੰਦਾ ਜਿਹੀ ਰਾਤ ਉੱਪਰ ਰੱਖੋ, ਇੱਥੇ ਹੀ ਖੜਾ ਰਹੇ।
ਹੂੰ।
ਉਹ ਗੱਲਾਂ ਬਾਤਾਂ ਪੁੱਛੀਆਂ, ਜਦੋਂ ਉਹਨੂੰ ਇਹ ਹੋ ਗਿਆ ਵੀ ਸ਼ਰਮ ਹੈ ਵੀ ਕਲੀਅਰ ਹੋ ਗਿਆ।
ਹੂੰ। ਹੂੰ।
ਕਿੱਥੇ ਤਾਂ ਇਹ ਹੋ ਗਿਆ ਸੀ ਵੀ ਰਾਤ ਨੂੰ ਮਾਰਨਗੇ, ਵੀ ਸਾਡਾ ਤਾਂ ਪਤਾ ਵੀ ਨਹੀਂ ਲੱਗਣਾ ਵੀ ਖਬਰ ਕਿੱਥੇ ਜਾ ਕੇ ਮਾਰ ਦੇਣਗੇ।
ਹੂੰ।
ਦੇਖ ਤੂੰ ਉਹ ਇੰਨੀ ਕੁ ਗੱਲ ਮੇਰੀ ਜਿਹੜੀ ਕਹੀ, ਉਹਨੂੰ ਸ਼ਰਮ ਹੈ, ਗੱਲ ਬਚਾ ਗਈ।
ਹੂੰ।
ਉਹਨੇ ਜਦੋਂ ਪੁੱਛਿਆ ਪੁੱਛਿਆ ਫਿਰ ਸਾਨੂੰ ਸਿੱਖਿਆ ਦੇਣ ਲੱਗ ਗਏ।
ਹੂੰ। ਹੂੰ।
ਕਹਿੰਦੇ ਵੀ ਰਾਤ ਨੂੰ ਨਾ ਘੁਮਾ ਕਰੋ, ਮਾਹੌਲ ਇਤਨਾ ਗੰਦਾ ਹੈ, ਆਪ ਯਹਾਂ ਘੂਮ ਰਹੇ ਹੋ।
ਹੂੰ।
ਉਸ ਤੋਂ ਪਹਿਲਾਂ ਸੱਚ ਸਾਨੂੰ ਕਹਿੰਦੇ ਰਹਿੰਦੇ ਕਿੱਥੇ ਹੋ ਤੁਸੀਂ?
ਹੂੰ।
ਮੈਂ ਕਿਹਾ ਜੀ ਉਹ ਸਾਹਮਣੇ ਰਹਿੰਦੇ ਆ ਵੀ। ਕਹਿੰਦਾ ਕਿੰਨੇ ਜਣੇ ਰਹਿੰਦੇ ਹੋ? ਮੈਂ ਕਿਹਾ ਪੰਜ ਕਮਰੇ ਆ, ਦੋ ਦੋ ਅ, ਆਦਮੀ ਆ।
ਹੂੰ।
ਕਹਿੰਦਾ ਸਾਲੇ ਇਤਨੇ ਆਤੰਕਵਾਦੀ, ਹਮ ਨਹੀਂ ਬਾਹਰ ਜਾਏਂਗੇ। ਕਹਿੰਦਾ ਪਹਿਲਾਂ ਕਹਿੰਦੇ ਵੀ ਤਲਾਸ਼ੀ ਲਵਾਂਗੇ।
ਹੂੰ। ਹੂੰ।
ਮੈਂ ਫਿਰ ਉਹ ਜਦੋਂ ਉਹਨੇ ਸ਼ਰਮਾ ਹੈ ਸ਼ਰਮਾ ਕਹਤਾ ਵੀ ਇਹ ਸ਼ਰਮ ਹੈ, ਉਹ ਸ਼ਰਮੇ ਵਾਲੀ ਗੱਲ ਨੇ ਜਦੋਂ ਯਾਰ ਇਹ ਗੱਲ ਸੁਣਾਉਣ ਤੋਂ ਨਾ ਹੋ ਯਾਰ ਜਿਹੜਾ ਸਾਡੇ ਤੇ ਉਦੋਂ ਬੀਤੀ। ਅਸੀਂ ਬਹੁਤ ਦਿਨ ਡਰੇ, ਮਾਹੌਲ ਹੀ ਬੜਾ ਖਰਾਬ ਸੀ।
ਸਮਝਿਆ ਗੱਲ। ਜੇ ਕਿਤੇ ਮਤਲਬ
ਮੰਨ ਲਾ ਮੈਨੂੰ ਨਾ ਆਉਣ ਦੀ ਖਬਰ ਕੀ ਕਰਦੇ ਸਾਡੇ ਨੂੰ। ਉਹ ਤਾਂ ਲਾਈਟਾਂ ਪਈਆਂ ਲਾਲ ਪੈਲਸ ਦੇ ਇੱਥੇ, ਸ਼ਰਮਾ ਨਾਂ ਦੀ ਕੋਈ ਆਰ ਐਲ ਸ਼ਰਮ ਪਤਾ ਨਹੀਂ ਕੀ ਲੱਗੀ ਹੋਈ ਸੀ ਉਹਦੇ ਪਲੇਟ।
ਹਾਂ।
ਨਹੀਂ ਕਰਾ ਦਿੰਦੇ ਅਮ,
ਹਾਂ ਹਾਂ, ਮਾਹੌਲ ਬਹੁਤ ਖਰਾਬ ਸੀ ਉਦੋਂ।
ਮਾਹੌਲ ਬਹੁਤ ਖਰਾਬ ਸੀ।
ਬਾਬਾ ਨਾਨਕ ਆਪੇ ਮਿਹਰ ਕਰਦਾ ਭਾਈ।
ਸਹੀ ਗੱਲ ਹੈ ਜੀ, ਜਾ ਕੋ ਰਾਖੇ ਮਾਰ ਸਕੇ ਨਾ ਕੋਈ।
ਹਾਂ, ਮਾਰ ਸਕੇ ਨਾ
ਧੰਨਵਾਦ ਜੀ।
ਹਾਂ।
ਸ਼ੁਕਰੀਆ।